ਹਰਿਆ ਹਰਿਆ ਟਾਂਡਾ ਉੱਤੇ ਦੁੰਬ ਨੀ ਜਵਾਰ ਦਾ, ਹਰਿਆ ਹਰਿਆ ਟਾਂਡਾ ਉੱਤੇ ਦੁੰਬ ਨੀ ਜਵਾਰ ਦਾ। ਸੱਚ ਦੱਸ ਸੱਸੀਏ ਨੀ ਪੁੱਤ ਕਿਹੜੇ ਯਾਰ ਦਾ, ਸੱਚ ਦੱਸ ਸੱਸੀਏ ਨੀ ਪੁੱਤ ਕਿਹੜੇ ਯਾਰ ਦਾ। ਜਿਹਦਾ ਮਰਜ਼ੀ ਹੋਵੇ ਤੈਨੂੰ ਡੰਗ ਤਾਂ ਨੀ ਮਾਰਦਾ, ਜਿਹਦਾ ਮਰਜ਼ੀ ਹੋਵੇ ਤੈਨੂੰ ਡੰਗ ਤਾਂ ਨੀ ਮਾਰਦਾ। ਗੁੜ ਨਾਲੋਂ ਇਸ਼ਕ ਮਿੱਠਾ ਹੋਏ ਹੋਏ, ਗੁੜ ਨਾਲੋਂ ਇਸ਼ਕ ਮਿੱਠਾ ਹੋਏ ਹੋਏ, ਰੱਬਾ ਲੱਗ ਨਾ ਕਿਸੇ ਨੂੰ ਜਾਵੇ, ਗੁੜ ਨਾਲੋਂ ਇਸ਼ਕ ਮਿੱਠਾ। ਜਿੰਦਰਾ ਜੁਗਾਲ ਖਾ ਗਿਆ ਓਏ ਹੋਏ, ਜਿੰਦਰਾ ਜੁਗਾਲ ਖਾ ਗਿਆ ਓਏ ਹੋਏ, ਚਾਬੀ ਲੈ ਗਿਆ ਦਿਲਾਂ ਦਾ ਜਾਨੀ, ਜਿੰਦਰਾ ਜੁਗਾਲ ਖਾ ਗਿਆ। ਲੱਗੀਆਂ ਤੜਿੰਜਣਾਂ ਦੀਆਂ ਓਏ ਹੋਏ, ਲੱਗੀਆਂ ਤੜਿੰਜਣਾਂ ਦੀਆਂ ਓਏ ਹੋਏ, ਸਾਨੂੰ ਯਾਦ ਗੱਡੀ ਵਿੱਚ ਆਈਆਂ, ਲੱਗੀਆਂ ਤੜਿੰਜਣਾਂ ਦੀਆਂ। ਅੱਖ ਵਿੱਚ ਕੱਖ ਪੈ ਗਿਆ ਓਏ ਹੋਏ, ਅੱਖ ਵਿੱਚ ਕੱਖ ਪੈ ਗਿਆ ਓਏ ਹੋਏ, ਕਿਹੜੇ ਯਾਰ ਦਾ ਕਿਤਾਬ ਕੀਤਾ, ਅੱਖ ਵਿੱਚ ਕੱਖ ਪੈ ਗਿਆ। ਚਿੱਟੀਏ ਕਬੂਤਰੀਏ ਹੋਏ ਹੋਏ, ਨੀ ਚਿੱਟੀਏ ਕਬੂਤਰੀਏ ਹੋਏ, ਸਾਰਾ ਮੱਲ ਲਿਆ ਆਲ੍ਹਣਾ ਸਾਰਾ, ਨੀ ਚਿੱਟੀਏ ਕਬੂਤਰੀਏ।